ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਓ ਤੁਹਾਨੂੰ ਅੱਜ ਇੱਕ ਹੋਰ ਇੰਟਰਸਟਿੰਗ ਤੇ ਸਿੱਖਿਆਦਾਇਕ ਕਹਾਣੀ ਸੁਣਾਉਂਦੇ ਹਾਂ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਬੁੱਢਾ ਆਦਮੀ ਰਹਿੰਦਾ ਸੀ। ਉਹ ਹਰ ਵੇਲੇ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ ਸੀ, ਪਰੰਤੂ ਉਸ ਦਾ ਬੇਟਾ ਹਰ ਵੇਲੇ ਪਿੰਡ ਵਿੱਚ ਇੱਧਰ-ਉੱਧਰ ਘੁੰਮਦਾ ਰਹਿੰਦਾ ਸੀ ਤੇ ਆਪਣਾ ਸਮਾਂ ਖਰਾਬ ਕਰਦਾ ਰਹਿੰਦਾ ਸੀ। ਬੁੱਢਾ ਆਦਮੀ ਆਪਣੇ ਬੇਟੇ ਦੀ ਇਸ ਮਾੜੀ ਆਦਤ ਕਰਕੇ ਬਹੁਤ ਪਰੇਸ਼ਾਨ ਸੀ। ਇੱਕ ਦਿਨ ਉਸਨੇ ਆਪਣੇ ਬੇਟੇ ਨੂੰ ਸਮੇਂ ਦੀ ਅਹਿਮੀਅਤ ਸਮਝਾਉਣ ਲਈ ਇੱਕ ਵਿਉਂਤ ਬਣਾਈ। ਉਸਨੇ ਆਪਣੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੇਟਾ, ਕਮਰੇ ਵਿੱਚ ਜਾਓ ਤੇ ਘਰ ਦੇ ਅੰਦਰ ਅਲਮਾਰੀ ਵਿੱਚ ਇੱਕ ਘੜੀ ਰੱਖੀ ਹੋਈ ਹੈ, ਉਸ ਨੂੰ ਲੈ ਕੇ ਆਓ। ਲੜਕੇ ਨੇ ਆਪਣੇ ਬਾਪ ਦੇ ਕਹੇ ਅਨੁਸਾਰ ਘੜੀ ਅਲਮਾਰੀ ਵਿੱਚੋਂ ਕੱਢ ਕੇ ਲਿਆਂਦੀ। ਬਾਪ ਨੇ ਕਿਹਾ, ਬੇਟਾ, ਇਹ ਘੜੀ ਲੈ ਕੇ ਬਾਜ਼ਾਰ ਜਾਓ ਤੇ ਜੋ ਜੋ ਵੀ ਵਿਅਕਤੀ ਮਿਲਣ ਉਹਨਾਂ ਤੋਂ ਇਸ ਘੜੀ ਦੀ ਕੀਮਤ ਪੁੱਛ ਕੇ ਆਉਣਾ ਤੇ ਫਿਰ ਮੈਨੂੰ ਦੱਸਣਾ। ਲੜਕੇ ਨੇ ਇੰਜ ਹੀ ਕੀਤਾ। ਜਦੋਂ ਉਸ ਨੇ ਵੱਖ-ਵੱਖ ਲੋਕਾਂ ਤੋਂ ਘੜੀ ਦੀ ਕੀਮਤ ਪੁੱਛੀ ਤਾਂ ਕਿਸੇ ਨੇ ਉਸ ਦੀ ਕੀਮਤ 800 ਰੁਪਏ ਦੱਸੀ, ਕਿਸੇ ਨੇ 500 ਰੁਪਏ ਤੇ ਕਿਸੇ ਨੇ 1000 ਰੁਪਏ ਦੱਸੀ। ਲੜਕਾ ਵਾਪਸ ਆਇਆ ਤੇ ਆ ਕੇ ਸਾਰੀ ਗੱਲ ਆਪਣੇ ਬਾਪ ਨੂੰ ਦੱਸੀ ਕਿ ਕੋਈ ਘੜੀ ਦੀ ਕੀਮਤ 500 ਰੁਪਏ ਪਾ ਰਿਹਾ ਸੀ, ਕੋਈ 1000 ਰੁਪਇਆ ਦੱਸ ਰਿਹਾ ਸੀ ਤੇ ਕੋਈ 800 ਰੁਪਏ। ਬਾਪ ਨੇ ਕਿਹਾ ਕਿ ਘੜੀ ਵਾਪਸ ਅਲਮਾਰੀ ਵਿੱਚ ਰੱਖ ਆਓ। ਦੂਜੇ ਦਿਨ ਫਿਰ ਬਜ਼ੁਰਗ ਬਾਪ ਨੇ ਆਪਣੇ ਬੇਟੇ ਨੂੰ ਅਲਮਾਰੀ ਵਿੱਚੋਂ ਘੜੀ ਕੱਢ ਕੇ ਲਿਆਉਣ ਲਈ ਕਿਹਾ। ਜਦੋਂ ਲੜਕਾ ਘੜੀ ਲੈ ਕੇ ਆਇਆ ਤਾਂ ਬਾਪ ਨੇ ਕਿਹਾ, ਅੱਜ ਇਹ ਘੜੀ ਲੈ ਕੇ ਫਿਰ ਬਾਜ਼ਾਰ ਜਾਓ ਤੇ ਇਸ ਘੜੀ ਵਿੱਚ ਜੋ ਸਮਾਂ ਚੱਲ ਰਿਹਾ ਹੈ ਨਾ, ਇਸ ਦੀ ਕੀਮਤ ਵੱਖ-ਵੱਖ ਲੋਕਾਂ ਤੋਂ ਪੁੱਛ ਕੇ ਆਉਣਾ। ਲੜਕੇ ਨੂੰ ਆਪਣੇ ਬਾਪ ਦੀ ਇਹ ਗੱਲ ਕੁਝ ਅਜੀਬ ਜਿਹੀ ਲੱਗੀ, ਪਰੰਤੂ ਅਣਮੰਨੇ ਜਿਹੇ ਮਨ ਨਾਲ ਉਹ ਫਿਰ ਘੜੀ ਨੂੰ ਲੈ ਕੇ ਬਾਜ਼ਾਰ ਗਿਆ। ਉਸ ਨੂੰ ਜੋ ਵੀ ਆਦਮੀ ਮਿਲਿਆ, ਉਸ ਤੋਂ ਘੜੀ ਵਿੱਚ ਚੱਲ ਰਹੇ ਸਮੇਂ ਦੀ ਕੀਮਤ ਪੁੱਛੀ। ਲੋਕਾਂ ਨੂੰ ਲੱਗਿਆ ਕਿ ਇਸ ਲੜਕੇ ਦੀ ਮਾਨਸਿਕ ਹਾਲਤ ਕੁਝ ਠੀਕ ਨਹੀਂ ਹੈ ਤੇ ਇਸ ਦੇ ਦਿਮਾਗ ਦਾ ਕੋਈ ਪੁਰਜਾ ਢਿੱਲਾ ਹੈ। ਕੱਲ੍ਹ ਇਹ ਘੜੀ ਦਾ ਮੁੱਲ ਪੁੱਛਣ ਆਇਆ ਸੀ ਤੇ ਅੱਜ ਇਹ ਘੜੀ ਵਿੱਚ ਚੱਲ ਰਹੇ ਸਮੇਂ ਦਾ ਮੁੱਲ ਪੁੱਛਣ ਆ ਗਿਆ ਹੈ। ਕਈਆਂ ਨੇ ਉਸ ਦਾ ਮਜ਼ਾਕ ਉਡਾਇਆ ਤੇ ਕਈਆਂ ਨੇ ਤਾਂ ਉਸ ਨੂੰ ਡਾਂਟ ਕੇ ਉੱਥੋਂ ਭਜਾ ਹੀ ਦਿੱਤਾ ਕਿ ਐਵੇਂ ਉਹਨਾਂ ਨਾਲ ਫਾਲਤੂ ਦੀ ਮਗਜ਼ ਖਪਾਈ ਨਾ ਕਰੇ। ਆਖਰ ਉਹ ਲੜਕਾ ਇੱਕ ਦੁਕਾਨ ਤੇ ਪਹੁੰਚਿਆ ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੇ ਕੰਮ ਵਿੱਚ ਮਸ਼ਰੂਫ ਸੀ। ਲੜਕੇ ਨੇ ਜਦੋਂ ਉਹੀ ਪ੍ਰਸ਼ਨ ਉਸ ਬਜ਼ੁਰਗ ਵਿਅਕਤੀ ਤੋਂ ਪੁੱਛਿਆ ਤਾਂ ਉਸ ਨੇ ਧਿਆਨ ਨਾਲ ਲੜਕੇ ਵੱਲ ਵੇਖਿਆ। ਉਹ ਸਮਝ ਗਿਆ ਕਿ ਲੜਕਾ ਉਸ ਤੋਂ ਕੀ ਪੁੱਛ ਰਿਹਾ ਸੀ। ਉਸ ਸਿਆਣੇ ਤੇ ਸੂਝਵਾਨ ਬਜ਼ੁਰਗ ਆਦਮੀ ਨੇ ਕਿਹਾ, ਇਸ ਘੜੀ ਵਿੱਚ ਜੋ ਸਮਾਂ ਚੱਲ ਰਿਹਾ ਹੈ ਨਾ, ਇਸ ਦਾ ਕੋਈ ਵੀ ਕੀਮਤ ਨਹੀਂ ਦੱਸ ਸਕਦਾ। ਇਸ ਦਾ ਮੁੱਲ ਕਰੋੜਾਂ ਰੁਪਏ ਦੇ ਕੇ ਵੀ ਨਹੀਂ ਚੁਕਾਇਆ ਜਾ ਸਕਦਾ, ਕਿਉਂਕਿ ਜੋ ਪਲ ਲੰਘ ਗਿਆ, ਤੁਸੀਂ ਉਸ ਪਲ ਨੂੰ ਕਰੋੜਾਂ ਰੁਪਏ ਦੇ ਕੇ ਵੀ ਵਾਪਸ ਨਹੀਂ ਲਿਆ ਸਕਦੇ। ਸਮੇਂ ਦੀ ਇੱਕ ਗੱਲ ਬੁਰੀ ਹੈ ਤੇ ਇੱਕ ਗੱਲ ਚੰਗੀ ਵੀ ਹੈ। ਬੁਰੀ ਗੱਲ ਤਾਂ ਇਹ ਹੈ ਕਿ ਇਹ ਗੁਜ਼ਰ ਜਾਂਦਾ ਹੈ ਤਾਂ ਫਿਰ ਵਾਪਸ ਨਹੀਂ ਆਉਂਦਾ। ਇਸ ਦੀ ਚੰਗੀ ਗੱਲ ਇਹ ਹੈ ਕਿ ਇਸ ਨੂੰ ਅਸੀਂ ਆਪਣੀ ਮਰਜ਼ੀ ਦੇ ਮੁਤਾਬਕ ਬਿਤਾ ਸਕਦੇ ਹਾਂ, ਚਾਹੇ ਇਸ ਨੂੰ ਫਾਇਦੇ ਵਾਲੇ ਕੰਮਾਂ ਵਿੱਚ ਗੁਜ਼ਾਰ ਦਈਏ ਤੇ ਭਾਵੇਂ ਇਸ ਨੂੰ ਫਜ਼ੂਲ ਗਵਾ ਦਈਏ। ਇੱਕ ਦਿਨ ਵਿੱਚ 24 ਘੰਟੇ ਹੁੰਦੇ ਨੇ ਤੇ ਇਹ ਸਮਾਂ ਗਰੀਬ ਲਈ ਵੀ ਓਨਾ ਹੀ ਹੁੰਦਾ ਹੈ ਜਿੰਨਾ ਕਿ ਅਮੀਰ ਲਈ। ਸਮੇਂ ਨੂੰ ਸਪੈਂਡ ਤਾਂ ਕੀਤਾ ਜਾ ਸਕਦਾ ਹੈ, ਪਰ ਇਸ ਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਹੁਣ ਲੜਕੇ ਨੂੰ ਸਮੇਂ ਦੇ ਮੁੱਲ ਦਾ ਪਤਾ ਚੱਲ ਗਿਆ ਸੀ ਤੇ ਇਹ ਵੀ ਪਤਾ ਚੱਲ ਗਿਆ ਸੀ ਕਿ ਉਸ ਦੇ ਬਾਪ ਨੇ ਉਸ ਨੂੰ ਕਿਉਂ ਘੜੀ ਦੇ ਕੇ ਤੇ ਸਮੇਂ ਦਾ ਮੁੱਲ ਪੁੱਛਣ ਦੇ ਵਾਸਤੇ ਕਿਹਾ ਸੀ। ਸਿਆਣੇ ਕਹਿੰਦੇ ਹਨ ਕਿ ਲੰਘਿਆ ਹੋਇਆ ਪਾਣੀ ਤੇ ਬੀਤਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦੇ। ਪੰਜਾਬ ਦੇ ਮਸ਼ਹੂਰ ਕਵੀ ਭਾਈ ਵੀਰ ਸਿੰਘ ਜੀ ਨੇ ਤਾਂ ਸਮੇਂ ਬਾਰੇ ਇਹ ਵੀ ਕਹਿ ਦਿੱਤਾ ਸੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤਰੀਕੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ। ਇਸ ਲਈ ਸਹੀ ਸਮੇਂ ਤੇ ਲਿਆ ਹੋਇਆ ਸਹੀ ਫੈਸਲਾ ਤੁਹਾਨੂੰ ਸਫਲ ਬਣਾ ਦੇਵੇਗਾ, ਪਰ ਗਲਤ ਸਮੇਂ ਤੇ ਲਿਆ ਹੋਇਆ ਗਲਤ ਫੈਸਲਾ ਤੁਹਾਨੂੰ ਕੋਹਾਂ ਪਿੱਛੇ ਧੱਕ ਸਕਦਾ ਹੈ। ਸੋ ਸਮਾਂ ਅਣਮੁੱਲਾ ਹੈ, ਇਸ ਦੀ ਕਦਰ ਕਰਨੀ ਸਿੱਖੀਏ। ਜੇਕਰ ਇਹ ਕਹਾਣੀ ਤੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।